ਜੈ ਸ਼੍ਰੀ ਰਾਮ ਭਗਤ ਮਾਤਾ ਦੀ ਜੈ ਅੱਜ ਥੱਗ ਜਿਹੜਾ ਇਨਸਾਮ ਮੋਰਚਾ ਜਾਂ ਮਹਾਲੀ ਬਗੇ ਲੱਗਿਆ ਹੋਇਆ ਹੈ ਉਸਨੇ 3 ਘੰਟੇ ਲਈ ਜ਼ਬਰਦਸਤੀ ਟੋਲ ਬਲਾਜੇ ਬੰਦ ਕਰਾਏ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਇਹ ਇਨਸਾਮ ਮੋਰਚੇ ਦੀ ਦੇਣ ਕੀ ਆ ਜਗਤਾਰ ਸਿੰਘ ਹਵਾਰਾ ਕੌਣ ਇਹ ਅੱਤਵਾਦੀ ਆ ਜਾਂ ਮਲਵਾਨਤ ਰਾਜੋ ਵਾਲਾ ਜਾਂ ਇਹਦੇ ਨਾਲ ਦੇ ਹੋਰ ਨੇ ਇਹਨਾਂ ਇਹ ਜਿਹੜੇ ਠੱਗ ਇਨਸਾਫ ਮੋਰਚਾ ਨੂੰ ਮੈਂ ਪੁੱਛਣਾ ਚਾਹਨਾ ਵਾ ਇਹਨਾਂ ਨੇ ਕੀ ਕੀਤਾ ਕੋਈ ਗਲੀ ਮਹੱਲੇ ਦਾ ਵਿਅਕਤੀ ਸ਼ਹੀਦ ਨਹੀਂ ਕੀਤਾ ਇਹਨਾਂ ਨੇ ਮੌਜੂਦਾ ਮੁੱਖ ਮੰਤਰੀ ਸਾਹਿਬ ਜੀ ਬਿਆਸ ਸਿੰਘ ਜੀ ਨੂੰ ਕੀਤਾ ਮੈਂ ਠੱਗ ਇਨਸਾਫ ਮੋਰਚੇ ਨੂੰ ਕਹਿਣਾ ਚਾਹਨਾ ਵਾ ਪਹਿਲਾਂ ਤੁਸੀਂ ਜਦੋਂ ਕਤਲ ਕਰਨਾ ਸੀ ਉਦੋਂ ਰੈਣੀ ਦਿੱਤੀ ਵੀ ਬੇਟਾ ਰੁਕ ਜਾਓ ਉਦੋਂ 22 23 24 ਸਾਲ ਦੀ ਉਮਰ ਸੀ ਹੁਣ ਤੁਸੀਂ 59 ਸਾਲ ਦੇ ਵਿੱਚ ਠਾਦੇ ਇਨਸਾਫ ਮੋਰਚਾ ਹੈੜਾ ਪਿਛਲੇ 6 ਜਨਵਰੀ ਤੋਂ ਲਾਇਆ 2023 ਤੋਂ ਹੁਣ ਤੁਸੀਂ ਤਰ ਲੋ ਮੱਛੀ ਹੋਏ ਪਏ ਹੋ ਵੀ ਸਾਡੇ ਬੰਦੀ ਸਿੰਘ ਨਹੀਂ ਏ ਅੱਤਵਾਦੀ ਨੇ ਰਿਆ ਕਰੋ ਰਿਆ ਕਰੋ ਹਾਏ ਰਿਆ ਕਰੋ ਹਾਏ ਰਿਆ ਕਰੋ ਇਸ ਕਰਕੇ ਪਹਿਲਾਂ ਕਤਲ ਕਰਨ ਤੋਂ ਪਹਿਲਾਂ ਜਾਨੂੰ ਸਿਖਾਉਣਾ ਸੀ ਔਰ ਤੁਸੀਂ ਤੂਲ ਦੇ ਕੇ ਮੁਖ ਕੋਤਰੀ ਸਾਹਿਬ ਨੂੰ ਚੀਜ਼ ਕਰਾਦਾ ਇਹ ਬਹੁਤ ਹੀ ਮਾੜੀ ਗੱਲ ਕੀਤੀ ਆ ਤੁਸੀਂ ਜਿਹੜਾ ਠਾਕੇ ਇਨਸਾਨ ਹੋਰ ਕੀ ਮੈਂ ਇਹਨਾਂ ਨੂੰ ਕਹਿਣਾ ਵਾ ਤੁਹਾਡੀ ਇੱਕ ਨਹੀਂ ਕਰਨ ਦੇਵਾਂਗੇ ਚਾਹੇ ਤੁਸੀਂ ਲੜੜੀ ਕੱਢ ਲਓ ਚਾਹੇ ਲੰਬੇ ਪਾਵਾ ਕੇ ਘੁੰਮੀ ਚਲੋ ਤੁਹਾਡੀ ਇੱਕ ਨਹੀਂ ਚੱਲੂਗੀ ਇਹ ਕੋਈ ਜਗਤਾਰ ਸਿੰਘ ਹਵਾਰਾ ਅਤਵਾਦੀ ਚਾਹੇ ਭਲਵੰਤ ਰਾਜਵਾਨਾ ਅਤਵਾਦੀ ਇਹ ਰਹਿਣਾ ਨਹੀਂ ਚਾਹੀਦੇ ਇਹ ਦੇ ਵੀ ਰਿਆ ਨਹੀਂ ਹੋਣਾ ਚਾਹੀਦੇ ਇਹਨਾਂ ਨੂੰ ਤੁਰੰਤ ਫਾਂਸੀ ਦੇ ਦਿਓ ਪੰਜਾਬ ਵਿੱਚ ਸ਼ੁਕ ਸ਼ਾਂਤੀ ਆਜੂ ਟੋਲ ਬਲਾਜੇ ਬੰਦ ਕਰਨ ਬੰਦ ਕਰਨਾ ਕੀ ਹੋਜੂ ਜਿਹੜੇ ਟੋਲ ਬਲਾਜੇ ਕੰਪਨੀਆਂ ਨੇ ਇੰਨੇ ਪੈਸੇ ਭਰੇ ਨੇ ਸਰਕਾਰ ਨੇ ਤਾਂ ਕੋਈ ਬੰਦ ਨਹੀਂ ਕਰਾਈ ਜਬਰ ਇਹ ਜਬਰਦਸਤੀ ਬੰਦ ਕਰਵਾ ਰਹੇ ਨੇ ਅੱਜ ਪਬਲਿਕ ਨੂੰ ਚਲੋ ਮੰਨ ਲਿਆ ਤਿੰਨ ਘਾਟੇ ਲਈ ਰਾਤ ਮਿਲ ਜੂਗੀ ਵੀ ਟੋਲ ਨਹੀਂ ਲੱਗੂਗਾ ਕੱਲ ਨੂੰ ਕੀ ਕਰੋਗੇ ਪਰਸੋਂ ਨੂੰ ਕੀ ਕਰੋਗੇ ਜਾਂ ਸ਼ਾਮ ਨੂੰ ਕੀ ਕਰੋ ਟੋਲ ਬਲਾਜੇ ਦੇ ਜੋ ਸਰਕਾਰ ਦਾ ਨਿਯਮ ਆ ਸਰਕਾਰ ਦੇ ਨਾਲ ਚੱਲੋ ਤੁਸੀਂ ਮੰਨਣਿਆ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕਿਹਾ ਬਲਵੰਤ ਰਾਜਵਾਨ ਦੀ ਪਟੀਸ਼ਨ ਤੇ ਲੋਕ ਸਭਾ ਵਿੱਚ ਬਿਆਨ ਦਿੱਤਾ ਐਡਾ ਵੱਡਾ ਵੀ ਉਹ ਆਪਣੀ ਗਲਤੀ ਦਾ ਮੰਨਦਾ ਨਹੀਂ ਪਿਆ ਉਹਨੂੰ ਸ਼ਮਾ ਕਿਵੇਂ ਕਰਦੀਏ ਜਗਤਾਰ ਸਿੰਘ ਵਾਰਾ ਉਹਦੀ ਗਲਤੀ ਮੰਨਦਾ ਉਹ ਕਦੇ ਨਹੀਂ ਮੰਨੂਗਾ ਇਹ ਕੁੱਤੇ ਦਾ ਬੀਜ ਹੈ ਬਲਵੰਤ ਰਾਜਵਾਨਾ ਕੁੱਤੇ ਦਾ ਬੀਜ ਹੈ ਇਹ ਕਦੇ ਹੀ ਮਾਫ ਨਹੀਂ ਹੋਣੀ ਚਾਹੀਦੀ ਇਹਨਾਂ ਨੂੰ ਤੁਰੰਤ ਫਾਂਸੀ ਹੋਣੀ ਚਾਹੀਦੀ ਆ ਇਹ ਗੱਲਾਂ ਕਰਦਾ ਕੋਲ ਖੜ ਕੇ ਬਾਵਾ ਖੜੀ ਕਰਕੇ ਕੀ ਬੋਲਦਾ ਸੀ ਖਾਲਸਾ ਦੀਆਂ ਗੱਲਾਂ ਅਸੀਂ ਝੁਕਾਂਗੇ ਨਹੀਂ ਕਦੇ ਕਾਲੀਦਾਲਾ ਪਿੱਟੂ ਬਣ ਜਾਂਦਾ ਕਦੇ ਕਦੇ ਨਹੀਂ ਭੈਣ ਕਬਲਦੀਪ ਕੌਰ ਕਰਦੀ ਆ ਕਦੇ ਐਸਡੀਪੀਸੀ ਦਾ ਸਮਰਥਨ ਕਰਦੀ ਆ ਐਸਡੀਪੀਸੀ ਦਾ 20000 ਰੁਪਏ ਦੇ ਰਹੀ ਹੈ ਮੀਨਾ ਇਹਨਾਂ ਕੁੱਤੇ ਬੰਦਿਆਂ ਨੂੰ ਕਾਲਾ ਬਾਦ ਦੇਣਾ ਇਹ ਕੁੱਤੇ ਬੰਦੇ ਆ ਇਹਨਾਂ ਨੂੰ ਕੋਈ ਲੋੜ ਨਹੀਂ ਇਹਨਾਂ ਦੀ ਮਰੇ ਤੇ ਮਕਾਨ ਬਣਾ ਜਾਵੇ ਬਹਿ ਕੇ ਕਹਣਾ ਚਾਹਨਾ ਵਾ ਇਹ ਮਰੇ ਹੋਏ ਲੋਕ ਨਹੀਂ ਮਰੀਆਂ ਜ਼ਮੀਰਾਂ ਦੇ ਲੋਕ ਰਹੇ ਇਹ ਜਿਹੜਾ ਠਾਗ ਇਨਸਾਫ ਮੋਰਚਾ ਇਹਨੂੰ ਬਹੁਤ ਫੰਡਿੰਗ ਆ ਰਹੀ ਆ ਇਹਦੀ ਜਾਂਚ ਹੋਣੀ ਚਾਹੀਦੀ ਆ ਇਹ ਲੋਕ ਕਦੇ ਵੀ ਕਿਸੇ ਸਕੇ ਨਹੀਂ ਹੋ ਜਾਵੇ ਅਸੀਂ ਸਾਰੇ ਲੋਕ ਇੱਥੇ ਪੰਜਾਬ ਵਿੱਚ ਸੁਖशांति ਰਹਿਣਾ ਚਾਹੁੰਦੇ ਆਂ ਹਿੰਦੂ ਮੁਸਲਮਾਨ ਸਿੱਖ ਸਾਈ ਜੈਨੀ ਮੋਦੀ ਇਹ ਠੱਗ ਇਨਸਾਫ ਮੋਰਚੇ ਵਰਗੇ ਰਹਿ ਤਾਂ ਮੈਨੂੰ ਘਰੇ ਬੰਦ ਕਰਾਏਗਾ ਨੇ ਇਹ ਠੱਗ ਇਨਸਾਫ ਮੋਰਚਾ ਹੈ ਸਾਨੂੰ ਸਰਕਾਰ ਖੋਲ ਇਹਨਾਂ ਦੀ ਨਾਸੀ ਧੂਆਂ ਲਿਆ ਦਿਆ ਵੇ ਖਾਲਸਤਾਨ ਮਰਦਾਵਾ ਦਾ ਨਾਮ ਮੜਿਆ ਨਾ ਤੇ ਬਣੂਗਾ ਉਹ ਜਗਤਾਰ ਆਵਾਰਿਆ ਤੂੰ ਸੁਣ ਲੈ ਉਹ ਚੌੜਿਆ ਬਲੋ ਅੰਤਰਾਜ ਵਾਲਾ ਚੌੜਿਆ ਸੁਣ ਲੈ ਤੇਰਾ ਖਾਲਸਤਾਨ ਕਦੇ ਨਹੀਂ ਬਣੂਗਾ ਤੇਰਾ ਖਾਲਸਾ ਨਾ ਬੜਿਆ ਤੇਰੇ ਬੰਦ ਨਾ ਜਾਊਗਾ ਜਿੰਨਾ ਮਰਜੀ ਜ਼ੋਰ ਲਾ ਲਿਆ ਤੇ ਤੈਨੂੰ ਕਦੇ ਰਿਹਾਈ ਹੋਣੀ ਨਹੀਂ ਬਾਬੇ ਅਸੀਂ ਗੁਰੂ ਸਾਹਿਬਾ ਕੇ ਦਰਸਾ ਕਰਦੇ ਆ ਵੀ ਇਹ ਕਦੇ ਵੀ ਰਿਹਾਈ ਹੋਣਾ ਚਾਹੀਦੇ ਇਹ ਜੇਲ੍ਹ ਵਿੱਚ ਹੀ ਮਰਨੇ ਚਾਹੀਦੇ ਜੇਲ੍ਹ ਵਿੱਚ ਸੰਢੇ ਚਾਹੀਦੇ ਆ ਜੇਲ੍ਹ ਦੀ ਨਰਕਾ ਟਿਕਟ ਮਿਲਣੀ ਚਾਹੀਦੀ ਆ ਧੰਨਵਾਦ